ਗੁਰੂ ਕੀ ਸਾਧ ਸੰਗਤ, ਜਿਸ ਜਗ੍ਹਾ ਤੇ ਆਪਾਂ ਖੜ੍ਹੇ ਆਂ, ਇਹ ਧੰਨ ਧੰਨ ਸ਼ਹੀਦ ਬਾਬਾ ਬਲਵੰਤ ਸਿੰਘ ਜੀ, ਉਹਨਾਂ ਦਾ ਪਵਿੱਤਰ ਅਸਥਾਨ ਹੈ। ਇਹ ਉਹਨਾਂ ਦਾ ਬੁੰਗਾ ਹੈ, ਸਮਾਧਾ ਹੈ। ਤੇ ਇਹ ਜੋ ਬੇਰੀ ਹੈ, ਇੱਥੇ ਉਹਨਾਂ ਨੇ ਬੇਰੀ ਦੇ ਹੇਠਾਂ ਸ਼ਹੀਦੀ ਪ੍ਰਾਪਤ ਕੀਤੀ।
ਬਾਬੇ ਬਲਵੰਤ ਸਿੰਘ ਦੀ ਜਗ੍ਹਾ ਜਿਹੜੀ ਸੀ ਨਾ, ਉਹ ਸਾਡੇ ਪਿੰਡ ਦੀ ਇੱਕ ਬਾਲੇ ਦੀ ਪੱਟੀ ਦੀ ਕਿਸ਼ਨ ਕੌਰ ਸੀ। ਉਹਨੇ 6.5 ਕਿੱਲੇ ਸੀ ਤੇ ਉਹਨੇ ਸੰਗਰਾਣੇ ਸਾਹਿਬ ਲਾ ਤੇ। ਉਹ ਲਾਉਣ ਕਰਕੇ ਮੁੜ ਕੇ ਉਹ ਸਾਡੇ ਪਿੰਡ ਦਾ ਹੋਰ ਸੀ ਲਾਗੇ ਰਹਿੰਦਾ, ਸਾਡੀ ਪੱਟੀ ਦਾ ਸੀ। ਉਹ ਉੱਥੇ ਉਹਦੇ ਨਾਲ ਹੀ ਪੈਲੀ ਲੱਗਦੀ ਸੀ। ਉਹ ਬਾਬਾ ਬਲਵੰਤ ਸਿੰਘ ਵਾਲੀ ਜਿਹੜੀ ਜਗ੍ਹਾ ਸੀ ਨਾ, ਉਹਨੇ ਚੱਬੇ ਵਾਲਿਆਂ ਨੂੰ ਗਹਿਣੇ ਪਾ ਤੀ। ਗਹਿਣੇ ਪਾਉਣ ਕਰਕੇ ਤੇ ਉਹਦੇ ਉੱਥੋਂ ਦੇ ਸੀ ਨਾ, ਉਹਦਾ ਨਾਂ ਚੰਨਣ ਸੀ। ਉਹਨੇ ਕੀਤਾ, ਉਹਨੇ ਜਿਹੜੀ ਹਲਾਂ ਨਾਲ ਵਾਹੀ ਕਰਦੇ ਸੀ, ਫੱਟ ਟੁੱਟ ਗਈ। ਉਹਨੇ ਇੱਕ ਲੰਮੀ ਲਗੜ ਵੱਢ ਕੇ ਨਾ ਤੇ ਵੱਢ ਲਈ। ਉਹ ਸਾਡੇ ਪਿੰਡ ਦਾ, ਉਹਨੂੰ ਭਾਖਿਆ ਰਾਤ ਆਏ ਬਲਵੰਤ ਸਿੰਘ ਨੇ। ਉਹ ਆਂਹਦਾ, ਉਹ ਤੂੰ ਉਹਦੀ ਲੱਕੜ ਵੱਢੀ ਆ, ਉੱਥੇ ਜਾ ਕੇ ਰੱਖਿਆ। ਉਹ ਆਂਹਦਾ, ਤੂੰ ਕੌਣ ਆ ਆਖਣ ਵਾਲਾ ਮੈਨੂੰ ਓਏ? ਅਸੀਂ ਪੈਲੀ ਗਹਿਣੇ ਲਈ ਆ, ਅਸੀਂ ਜੋ ਮਰਜ਼ੀ ਕਰੀਏ, ਹੈਂ? ਉਹਨੇ ਜਦੋਂ ਉਹਦਾ ਪਿਓ ਸੀ ਨਾਮ ਸਿੰਘ, ਉਹਨੇ ਜਦੋਂ ਚੰਨਣ ਸਿੰਘ ਆ ਗਿਆ, ਉਹਨੂੰ ਫੜ ਕੇ ਚੁੱਕ ਕੇ ਬਾਬੇ ਬਲਵੰਤ ਸਿੰਘ ਨੇ ਬੇਰੀ ਵਿੱਚ ਤੁੰਨਤਾ। ਤੇ ਉਹ ਜਿਹੜਾ ਹਰਨਾਮ ਸਿੰਘ ਸੀ, ਆਂਹਦਾ, ਓਏ ਉਹ ਛਡਾ ਓਏ, ਉਹ ਕੀ ਬਣ ਗਿਆ ਓਏ, ਉਹ ਮੇਰਾ ਮੁੰਡਾ ਮਾਰਤਾ। ਉਹ ਆਂਹਦਾ, ਤੂੰ ਜਾਣਾ ਸਾਡੀ ਪੈਲੀ, ਅਸੀਂ ਜੋ ਮਰਜ਼ੀ ਕਰੀਏ। ਹੁਣ ਕਰੋ ਨਾ, ਮੁੜ ਕੇ ਫਿਰ ਬਾਬੇ ਬਲਵੰਤ ਸਿੰਘ ਨੇ ਫਿਰ ਸੱਦਿਆ, ਉਹਨੇ, ਅੱਜ ਤੋਂ ਬਾਅਦ ਵੀਰਵਾਰ ਦੇ ਵੀਰਵਾਰ ਇੱਥੇ ਦੀਵਾ ਜਗਾਉਣਾ, ਨਹੀਂ ਤੇ ਤੁਹਾਡਾ ਕੋਰਵਾ ਮਾਰ ਦੂੰ ਮੈਂ। ਇਹ ਬਾਬੇ ਬਲਵੰਤ ਸਿੰਘ ਦੀ ਗੱਲ ਹੈ। ਉਦੋਂ ਬਾਅਦ ਅਜੇ ਸੀ ਜਾਂ ਉਹ ਜਗਾਉਂਦੇ ਦੀਵਾ ਵੀਰਵਾਰ ਦੇ ਵੀਰਵਾਰ, ਉਹਨਾਂ ਦਾ ਗਾਂਹ ਪੁੱਤ ਪੋਤੇ ਗਾਂਹ ਦੇ ਜਗਾਉਂਦੇ ਆ, ਉਹ ਆਪ ਤੇ ਮਰ ਗਏ ਆ। ਇਹ ਉੱਥੋਂ ਦੀ ਕਹਾਣੀ। ਉਹ ਜਿਹੜਾ ਖੂਹ ਸੀ ਨਾ, ਉਹ ਉੱਥੇ ਏਦਾਂ ਸੀ, ਉਹ ਖੂਹ ਦੇ ਬਾਰੇ ਉਹ ਅਸੀਂ ਵਾਹੁੰਦੇ ਰਹੇ, ਕੋਈ ਗੱਲ ਨਹੀਂ, ਕੋਈ ਕਹਾਣੀ ਨਹੀਂ ਸੀ। ਇਹਨਾਂ ਉਹ ਜਿਹੜੇ ਰਹਿੰਦੇ ਸੀ ਨਾ ਸਾਡੇ ਪਿੰਡ ਪੱਟੀ ਦੇ ਸੀ, ਉਹਨਾਂ ਖੂਹ ਫੜ ਕੇ ਤੇ ਪੂਰਤਾ। ਉਹਨਾਂ ਪੈਲੀ ਜੇ ਪੂਰਤਾ ਤੇ ਮੁੜ ਕੇ ਉਹਨਾਂ ਮੁੰਡਿਆਂ ਦਾ ਔਲਾਦ ਨਾ ਹੋਈ ਤਿੰਨਾਂ ਦੇ। ਉਹ ਮੁੰਡੇ ਗਾਲਾਂ ਕੱਢਣ, ਆਖੇ ਪੈਲੀ ਨੂੰ ਅਸੀਂ ਪੈਸੇ ਨੂੰ ਅੱਗ ਲਾਉਣੀ ਆ। ਹਾਂ, ਏਦਾਂ ਆ ਕਰ, ਉਹਨਾਂ ਬਾਹਮਣ ਵੜਿਆ ਸੱਦਿਆ, ਫਿਰ ਉਹਨਾਂ ਉਹ ਪਹਿਰਾ ਜਿਹੜਾ ਸੀ ਪਹਿਰਾ ਸੱਦਿਆ। ਉਹ ਕਿਸੇ ਵੜਦੇ ਉੱਡੀ ਨਹੀਂ ਲੰਘਣ ਦਿੰਦੇ, ਏਡੇ ਬੜੇ ਸੀ। ਏਦਾਂ ਕਰਕੇ ਮੁੜ ਕੇ ਫਿਰ ਉਹਨਾਂ ਨੂੰ ਕੋਈ ਥੋੜ੍ਹਾ ਜਿਹਾ ਦੱਸਣਾ ਵੀ ਸਜ਼ਾ ਮਿਲੀ, ਫਿਰ ਉਹਨਾਂ ਦੇ ਘਰ ਪੁੱਤ ਹੋਏ, ਫਿਰ ਉਹ ਮੰਨਣ ਲੱਗੇ।
ਹੁਣ ਬਾਬਾ ਜੀ, ਖੂਹ ਦੀ ਉੱਥੇ ਮੰਨਤਾਂ ਕਰਦੇ, ਉੱਥੇ ਦੀਵਾ ਬੱਤੀ ਕਰਦੇ ਹੋ?
ਨਹੀਂ, ਖੂਹ ਦੇ ਜੋ ਹੁਣ ਜੋ ਮਰਜ਼ੀ ਕਰੀ ਜਾਣ, ਪਰ ਖੂਹ ਦੀ ਨਹੀਂ ਕੋਈ ਕਹਾਣੀ।
ਅੱਛਾ।
ਆਹੋ, ਉਹ ਕਹਾਣੀ ਬਾਬੇ ਬਲਵੰਤ ਸਿੰਘ ਜਿੱਥੇ ਬੇਰੀ ਆ, ਉੱਥੇ ਦੀਵਾ ਜਗਾਉਂਦੇ ਆ। ਇਹ ਨਹੀਂ ਮੁੜ ਕੇ ਜੋ ਮਰਜ਼ੀ ਨਾਟਕ ਕਰੀ ਜਾਣ, ਖੂਹ ਦੀ ਨਹੀਂ ਕਹਾਣੀ ਕੋਈ।
ਠੀਕ ਆ ਜੀ।
ਹਾਂ।
ਚਲੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਫਤਿਹ ਬੁਲਾ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
खालसा मेरो रूप है खास, खालसे में हूँ करूँ निवास। जब लग खालसा नहीं न्यारा, तब लग तेज ਦਿਉ ਮੈਂ ਸਾਰਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਕਰੂ ਖਾਲਸਾ, ਕਰੂ ਖਾਲਸਾ, ਕਰੂ ਖਾਲਸਾ ਰਾਜ ਕਲਗੀਆਂ ਵਾਲੇ ਦਾ। ਕਰੂ ਖਾਲਸਾ ਰਾਜ ਕਲਗੀਆਂ ਵਾਲੇ ਦਾ। ਉੱਚਾ ਤਖਤ ਹੈ ਤਾਜ, ਉੱਚਾ ਤਖਤ ਹੈ ਤਾਜ ਕਲਗੀਆਂ ਵਾਲੇ ਦਾ। ਕਰੂ ਖਾਲਸਾ, ਕਰੂ ਖਾਲਸਾ, ਕਰੂ ਖਾਲਸਾ ਰਾਜ ਕਲਗੀਆਂ ਵਾਲੇ ਦਾ। ਕਰੂ ਖਾਲਸਾ ਰਾਜ ਕਲਗੀਆਂ ਵਾਲੇ ਦਾ। ਅਨੰਦਪੁਰ ਖਾਲਸਾ ਸਜਾਇਆ ਬਾਜਾਂ ਵਾਲੇ ਨੇ, ਗਿੱਦੜਾਂ ਤੋਂ ਸ਼ੇਰ ਹੈ ਬਣਾਇਆ ਬਾਜਾਂ ਵਾਲੇ ਨੇ। ਅਨੰਦਪੁਰ ਖਾਲਸਾ ਸਜਾਇਆ ਬਾਜਾਂ ਵਾਲੇ ਨੇ, ਗਿੱਦੜਾਂ ਤੋਂ ਸ਼ੇਰ ਹੈ ਬਣਾਇਆ ਬਾਜਾਂ ਵਾਲੇ ਨੇ, ਗਿੱਦੜਾਂ ਤੋਂ ਸ਼ੇਰ ਹੈ ਬਣਾਇਆ ਬਾਜਾਂ ਵਾਲੇ ਨੇ। ਮੁਖੋਂ ਨਿਕਲਿਆ ਹੈ ਵਾਕ, ਮੁਖੋਂ ਨਿਕਲਿਆ ਹੈ ਵਾਕ ਕਲਗੀਆਂ ਵਾਲੇ ਦਾ। ਕਰੂ ਖਾਲਸਾ ਰਾਜ ਕਲਗੀਆਂ ਵਾਲੇ ਦਾ। ਕਰੂ ਖਾਲਸਾ ਰਾਜ ਕਲਗੀਆਂ ਵਾਲੇ ਦਾ। ਦੁਖੀਆਂ ਨਿਮਾਣਿਆਂ ਦੀ ਢਾਲ ਬਣੂ ਖਾਲਸਾ, ਜ਼ੁਲਮੀ ਹਨੇਰੇ 'ਚ ਮਿਸਾਲ ਬਣੂ ਖਾਲਸਾ। ਦੁਖੀਆਂ ਨਿਮਾਣਿਆਂ ਦੀ ਢਾਲ ਬਣੂ ਖਾਲਸਾ, ਜ਼ੁਲਮੀ ਹਨੇਰੇ 'ਚ ਮਿਸਾਲ ਬਣੂ ਖਾਲਸਾ, ਜ਼ੁਲਮੀ ਹਨੇਰੇ 'ਚ ਮਿਸਾਲ ਬਣੂ ਖਾਲਸਾ। ਦੁਸ਼ਟਾਂ ਨੂੰ ਮਾਰੂ ਬਾਜ, ਵੈਰੀ ਨੂੰ ਮਾਰੂ ਬਾਜ ਕਲਗੀਆਂ ਵਾਲੇ ਦਾ। ਕਰੂ ਖਾਲਸਾ, ਕਰੂ ਖਾਲਸਾ, ਕਰੂ ਖਾਲਸਾ ਰਾਜ ਕਲਗੀਆਂ ਵਾਲੇ ਦਾ, ਕਰੂ ਖਾਲਸਾ ਰਾਜ ਕਲਗੀਆਂ ਵਾਲੇ ਦਾ। ਧਰਮ ਲਈ ਦਿੰਦੇ ਕੁਰਬਾਨੀ ਸਿੰਘ ਸੂਰਮੇ, ਕੌਮ ਲੇਖੇ ਲਾਉਂਦੇ ਜ਼ਿੰਦਗਾਨੀ ਸਿੰਘ ਸੂਰਮੇ। ਧਰਮ ਲਈ ਦਿੰਦੇ ਕੁਰਬਾਨੀ ਸਿੰਘ ਸੂਰਮੇ, ਕੌਮ ਲੇਖੇ ਲਾਉਂਦੇ ਜ਼ਿੰਦਗਾਨੀ ਸਿੰਘ ਸੂਰਮੇ, ਕੌਮ ਲੇਖੇ ਲਾਉਂਦੇ ਜ਼ਿੰਦਗਾਨੀ ਸਿੰਘ ਸੂਰਮੇ। ਸੀਤਲ ਨਾਗੋ ਕੇ ਵੀ ਤਾਜ, ਸੀਤਲ ਨਾਗੋ ਕੇ ਵੀ ਤਾਜ ਕਲਗੀਆਂ ਵਾਲੇ ਦਾ। ਕਰੂ ਖਾਲਸਾ, ਕਰੂ ਖਾਲਸਾ, ਕਰੂ ਖਾਲਸਾ ਰਾਜ ਕਲਗੀਆਂ ਵਾਲੇ ਦਾ, ਕਰੂ ਖਾਲਸਾ ਰਾਜ ਕਲਗੀਆਂ ਵਾਲੇ ਦਾ, ਕਰੂ ਖਾਲਸਾ ਰਾਜ ਕਲਗੀਆਂ ਵਾਲੇ ਦਾ।
ਇਹ ਸੰਗਤ ਜੀ, ਜੋ ਪਹਿਲਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਨੇ, ਹੈ ਨਾ, ਆਹ ਦੇਖੋ ਸ਼ਹੀਦ ਬਾਬਾ ਬਲਵੰਤ ਸਿੰਘ ਜੀ। ਤੇ ਇਹ ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਜਿਹੀ ਦੂਰੀ ਤੇ ਆਹ ਦੇਖੋ ਉਹਨਾਂ ਦੇ ਇਤਿਹਾਸਕ ਖੂਹ ਹੈ। ਧੰਨ ਧੰਨ ਮਹਾਬਲੀ ਜਰਨੈਲ ਬਾਬਾ ਬਲਵੰਤ ਸਿੰਘ ਜੀ ਸ਼ਹੀਦ ਦਾ ਇਤਿਹਾਸਕ ਖੂਹ। ਹਾਂਜੀ, ਆਹ ਦੇਖੋ ਜੀ, ਇਹ ਗੇਟ ਬੰਦ ਹੈ, ਸਿੰਘ ਤਾਂ ਕੋਈ ਇੱਥੇ ਜਾਪਦਾ ਨਹੀਂ, ਲੇਕਿਨ ਆਪਾਂ ਜੋ ਬਾਬਾ ਜੀ ਦਾ ਖੂਹ ਹੈ ਉਹਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਜ਼ਰੂਰ। ਹੁਣ ਆਪਾਂ ਚੱਲਦੇ ਚੱਲਦੇ ਤੁਹਾਨੂੰ ਖੂਹ ਦੇ ਦਰਸ਼ਨ ਕਰਾਉਣੇ ਆ ਜੀ। ਬਾਬਾ ਬਲਵੰਤ ਸਿੰਘ ਜੀ ਮਹਾਬਲੀ ਸੂਰਬੀਰ ਬਹਾਦਰ ਯੋਧੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਫੌਜਾਂ ਦੇ ਜਰਨੈਲ। ਇਹ ਦੇਖੋ ਜੀ, ਆਹ ਸਤਸੰਗ ਜੀ ਦੇਖੋ, ਇਹ ਆ ਖੂਹ ਬਾਬਾ ਜੀ ਦੀ ਯਾਦ ਵਿੱਚ। ਇਹ ਦੇਖੋ, ਠੀਕ ਹੈ ਜੀ, ਇਤਿਹਾਸਕ ਖੂਹ ਹੈ ਇਹ। ਹੁਣ ਸਿੰਘ ਕੋਈ ਇੱਥੇ ਹੁੰਦਾ ਜੀ ਤਾਂ ਇਹਦੀ ਆਪਾਂ ਜਾਣਕਾਰੀ ਲੈਂਦੇ। ਹਾਂਜੀ, ਆਹ ਦੇਖੋ ਲਿਖਿਆ ਵੀ ਹੋਇਆ ਹੈ, ਤੁਹਾਨੂੰ ਦਿਖਾਉਂਦੇ ਹਾਂ ਜੀ। ਆਹ ਦੇਖੋ।